ਕਿੰਨੇ ਇੰਚਾਂ ਦਾ ਕੰਨ ਆ?
ਹੈਗਾ ਜੀ 22 ਇੰਚ ਦਾ।
22 ਇੰਚ ਬਈ 22 ਇੰਚ ਦਾ ਕੰਨ ਆ ਬਈ। ਜੋ ਦੇਖਦੇ ਆ ਬਈ ਪਹਿਲੇ ਦੂਜੇ ਤੇ ਕਿਹੜੀ ਆਉਂਦੀ ਆ ਬੱਕਰੀ।
ਤੁਹਾਨੂੰ ਕਿਹੜੀ ਲੱਗਦੀ ਸੀ ਪਹਿਲੇ ਨੰਬਰ ਤੇ ਦੱਸਿਓ।
ਬਈ ਆ ਚੱਲੀ ਜਾਂਦਾ ਛੇ ਦੰਦ ਤੇ ਚਾਰ ਦੰਦ ਦਾ ਮੁਕਾਬਲਾ ਇਕੱਠਾ ਤੇ ਇੱਧਰ ਸੋਨੂ ਖੜਾ। ਸੋਨੂ ਦੀ ਪੱਠ ਦੇਖੋ ਇੱਧਰ ਡਾਕਟਰ ਕਹਿੰਦੇ ਇਹ ਫਸਿਆ ਪੈ ਜਾਵਾਂ ਬਈ ਮੁਕਾਬਲਾ ਦੋ ਬੱਕਰੀਆਂ ਦੇ ਵਿੱਚ। ਫਰਕ ਤਾਂ ਹੈ ਨਹੀਂ ਪਹਿਲੇ ਦੂਜੇ ਵਾਲਾ ਕੰਮ ਆ ਇਹ।
ਪਤਾ ਨਹੀਂ ਬਾਕੀ ਡਾਕਟਰ ਸਾਹਿਬ ਨੂੰ ਪਤਾ ਉਹਦਾ।
ਹਜੇ ਪਤਾ ਨਹੀਂ। ਠੀਕ ਆ ਛੇ ਦੰਦ ਆ ਕਿ ਚਾਰ ਆ ਸੋਨੂੰ?
ਇਹ ਚਾਰ ਛੇ ਦੰਦ ਦਾ ਜੀ।
ਛੇ ਦੰਦ ਆ।
ਛੇ ਚਾਰ ਦਾ ਇਕੱਠਾ ਹੀ ਆ।
ਛੇ ਚਾਰ ਤਾਂ ਇਕੱਠਾ ਆ। ਸੂਈ ਹੋਈ ਆ ਇਹ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਟਾਈਮ ਦੀ?
ਇਹਨੂੰ ਹੋ ਗਿਆ ਵੀਰੇ ਢਾਈ ਤੋਂ ਤਿੰਨ ਮਹੀਨੇ ਹੋ ਗਏ ਸੂਈ ਨੂੰ।
ਢਾਈ ਤੋਂ ਤਿੰਨ ਮਹੀਨੇ। ਠੀਕ ਹੈ। ਇੱਧਰ ਬਾਈ ਇਹ ਚੀਜ਼ ਦੇਖਦੇ ਆ ਬਾਈ ਡਾਕਟਰ ਪੂਰੀ। ਕਿੰਨੇ ਦੰਦ ਆ ਬਾਈ ਇਹ? ਕਿੰਨੇ ਦੰਦ ਆ?
ਛੇ ਦੰਦ ਛੇ ਛੇ ਦੰਦ ਕੁਲਵੀਰ ਸਿੰਘ।
ਛੇ ਦੰਦ। ਛੇ ਦੰਦ ਆ ਕੁਲਵੀਰ ਸਿੰਘ। ਤੇ ਬਾਈ ਪੱਠ ਚੰਗੀ ਆ ਦੋਨਾਂ ਦਾ ਮੁਕਾਬਲਾ ਪੂਰਾ ਫਸਿਆ ਹੋਇਆ ਇਹਨਾਂ ਦਾ। ਦੋਨਾਂ ਦੀ ਦੇਖੀ ਜਾਂਦੇ ਡਾਕਟਰ ਚੈੱਕ ਕਰੀ ਜਾਂਦੇ ਆ ਤੇ ਇੱਧਰ ਬਾਈ ਹੋਰ ਬੱਕਰੀਆਂ ਵੀ ਖੜੀਆਂ ਨੇ। ਕੀ ਹਾਲ ਆ ਜੱਗੇ? ਵਧੀਆ। ਕਿੰਨੇ ਦੰਦ ਆ ਬਾਈ? ਚਾਰ ਕਿ ਛੇ?
ਇਹ ਬਾਈ ਜੀ ਚਾਰ ਆ ਗਈ।
ਚਾਰ ਦੰਦ ਆ। ਸੂਈ ਤਾਂ ਨਹੀਂ ਹਜੇ?
ਨਾ ਜੀ ਸੂਈ।
ਸੂਆ ਲੈਤਾ ਨਹੀਂ ਹਜੇ ਹਨਾ? ਠੀਕ ਆ ਬਈ ਆਪਣੀ ਆਹ ਚਾਰ ਦੰਦ।
ਚਾਰ ਦੰਦ ਆ ਬਾਈ।
ਕਿਹੜਾ ਪਿੰਡ ਆ ਬਈ ਆਪਣਾ?
ਧਲੇਰ ਪਿੰਡ ਆ ਬਾਈ।
ਤਲੇਰ।
ਹਾਂਜੀ ਹਾਂ।
ਠੀਕ ਆ ਸੂਆ ਇਹ ਤੋਂ ਵੀ ਲੈਤਾ ਨਾ ਕੋਈ?
ਨਾ ਨਾ ਬਾਈ ਹਲੇ ਗੱਭਣ ਕਰਵਾਵਾਂਗੇ ਛੇ ਦੰਦ ਤੇ ਕਰਵਾ ਦਾਂਗੇ।
ਛੇ ਦੰਦ ਤੇ ਬਈ। ਠੀਕ ਆ। ਤੁਹਾਡਾ ਕਿਹੜਾ ਪਿੰਡ ਆ ਬਈ?
ਬੜੀਆਂ ਬੌੜਾਂ ਕਲਾਂ ਵੀਰੇ।
ਠੀਕ ਆ। ਇਹ ਵੀ ਨਹੀਂ ਕਰਾਈ ਗੱਭਣਾ?
ਨਾ ਕੱਪੜਾ ਵੀਰੇ।
ਗੱਭਣਾ ਬਈ। ਠੀਕ ਆ। ਕੰਨ ਬੜਾ ਲੰਮਾ ਬਈ ਇਹਦਾ। ਕਿੰਨੇ ਇੰਚਾਂ ਦਾ ਕੰਨ ਆ?
ਹੈਗਾ ਜੀ 22 ਇੰਚ ਦਾ।
22 ਇੰਚ ਬਈ। 22 ਇੰਚ ਦਾ ਕੰਨ ਆ ਬਈ। ਬਈ ਹੋਰ ਕਿੰਨੀਆਂ ਬੱਕਰੀਆਂ ਨੇ ਆਪਣੇ ਲਵੇ?
ਹੈਗੇ ਨੇ 30 35 ਵੀਰੇ
30 35 ਅਹੀਆਂ ਜੀਆਂ ਨੇ।
ਹਾਂ ਜੀ ਮਾੜੂ ਸਿੰਘ ਦੇ ਘਰੇ।
ਅੱਛਾ। ਠੀਕ ਆ। ਆ ਵੀ ਪੱਠ ਚੰਗੀ ਆ ਯਾਰ ਇਹ। ਚਾਰ ਦੰਦ ਹੀ ਆ ਜੇ?
ਨਾ ਛੇ ਦੰਦ।
ਛੇ ਹੋ ਗਈ। ਛੇ ਤੇ ਕ੍ਰਾਸ ਕਰਾਈ ਆ। ਛੇ ਤੇ ਕਰਾਉਣੇ ਕ੍ਰਾਸ ਫਿਰ ਬਈ?
ਨਾ ਹਾਂ ਜੀ।
ਛੇ ਤੇ ਹੈ। ਠੀਕ ਹੈ। ਇਧਰ ਪੱਪੂ ਬਾਬਾ ਖੜਾ ਸਾਡਾ। ਸਤਿ ਸ੍ਰੀ ਅਕਾਲ ਜੀ।
ਹੂੰ ਸਤਿ ਸ਼੍ਰੀ ਅਕਾਲ ਮਲਾ ਹੋ ਠੀਕ ਹੋ?
ਹਾਂ ਵਧੀਆ। ਕਿੰਨੇ ਦੰਦ ਆ ਇਹ? ਚਾਰ?
ਛੇ ਦੰਦ।
ਛੇ ਦੰਦ ਹੈ। ਠੀਕ ਆ ਛੇ ਦੰਦ ਆ ਜੀ। ਕੁਆਲਿਟੀ ਦੇਖੋ ਪੱਠ ਦੀ ਨੱਕ ਦੀ।
ਮਿੱਠਾ ਚੱਡਾ ਬੜਾ।
ਹੂੰ ਸੂਈ ਤਾਂ ਨਹੀਂ?
ਸੂਈ ਹੋਈ ਆ।
ਹੁਣ?
ਦੋ ਬੱਚੇ ਆ।
ਦੋ ਬੱਚੇ।
ਹਾਂਜੀ ਪਲੂਣ ਸੂਈ ਆ।
ਦੁੱਧ ਕਿੰਨਾ ਫਿਰ ਪਲੂਣ ਥੱਲੇ?
ਹਜੇ ਤਾਂ ਬੱਚੇ ਚੰਗਾਉਂਦੇ ਆ।
ਬੱਚੇ ਜਗਾਉਂਦੇ ਹੋ?
ਹਾਂ ਬੱਚੇ ਪਾਲਣੇ ਨੇ ਪੱਠਾਂ ਨੇ ਦੋ।
ਠੀਕ ਆ। ਹੋਰ ਪਾਈਆਂ ਸੀ ਬਾਬਾ ਮੁਕਾਬਲੇ 'ਚ ਬੱਕਰੀਆਂ?
ਮੈਂ ਇੱਕ ਬੱਕਰਾ ਪਾਇਆ।
ਬੱਕਰਾ ਪਾਇਆ ਹੋਇਆ?
ਹਾਂਜੀ ਉਹ ਵੀ ਖੜਾ ਰਿੰਗ 'ਚ।
ਰਿੰਗ 'ਚ ਖੜਾ?
ਹਾਂਜੀ।
ਠੀਕ ਆ ਲੈ 85 ਨੰਬਰ ਆ ਬਈ ਬਾਬੇ ਦਾ। ਤੇ ਆਹ ਸ਼ੇਰੀ ਬੱਕਰੀ ਦੇਖੋ। ਕਿੰਨੇ ਦੰਦ ਆ ਬਈ? ਛੇ ਦੰਦ। ਛੇ ਦੰਦ ਆ ਬਈ। ਕਿਹੜਾ ਪਿੰਡ ਆ?
ਸ਼ੇਰਪੁਰ ਛੋਡੀਆਂ
ਸ਼ੇਰਪੁਰ ਸੋਢੀਆਂ ਹੈ। ਠੀਕ ਆ। ਗੱਬਣ ਤਾਂ ਨਹੀਂ ਕਰਾਈ ਹਜੇ ਕਿ ਕਰਾਤੀ? ਕਰਾਈ ਨਹੀਂ? ਸੂਪੀ? ਸੂਪੀ ਬਈ। ਠੀਕ ਆ। ਆਹ ਮੁੰਡੇ ਦੀ ਦੇਖੋ ਬਈ ਬੱਕਰੀ ਓਏ। ਕਿਹੜਾ ਪਿੰਡ ਆ ਬਈ ਆਪਣਾ?
ਚਹਾਣ ਕੇ ਕਲਾਂ ਕਲਾਂ ਜੀ।
ਚਹਾਨ ਕੇ? ਕਲਾਂ ਕਿੱਥੇ ਰਹਿ ਗਿਆ ਬਈ?
ਠੀਕਰੀ ਵਾਲਾ ਵੀ
ਠੀਕਰੀ ਵਾਲ ਲਵੇ ਹੈ। ਠੀਕ ਆ। ਇਹ ਕਿੰਨੇ ਦੰਦ ਆ?
ਛੇ ਦੰਦ ਜੀ।
ਛੇ ਦੰਦ। ਪਹਿਲਾ ਸੂਆ ਲੈਤੇ ਤੋਂ?
ਹਾਂਜੀ ਪਹਿਲਾ।
ਕਿੰਨੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ ਬਈ?
ਬੱਕਰੀਆਂ ਹੈਗੀਆਂ ਨੇ ਜੀ ਘਰੇ ਦਸ ਬਾਰਾਂ।
ਘਰੇ ਕਿੰਨੀਆਂ? 10 12 ਘਰੇ ਰੱਖੀਆਂ ਹੋਈਆਂ ਨੇ?
ਹਾਂਜੀ।
ਠੀਕ ਆ, ਤੂੰ ਪੜਦਾ ਗੱਲ ਤਾਂ?
ਹਾਂਜੀ।
ਠੀਕ ਆ ਠੀਕ ਆ। ਲੈ ਵੀ ਬਈ, ਦੇਖਦੇ ਆ ਵੀ ਇਹਨਾਂ ਚੋਂ ਕਿਹੜੀ ਫਸਟ ਸੈਕਿੰਡ ਆਉਂਦੀ ਆ। ਤੇ ਕਿਉਂ ਸੋਨੂੰ ਕੀ ਬਣਿਆ?
ਵੀਰੇ ਹਲੇ ਦੇਖ ਰਹੇ ਨੇ ਡਾਕਟਰ ਸਾਹਿਬ।
ਆ ਦੇਖਦੇ ਆ ਹਜੇ ਤਾਂ। ਹੂੰ ਹੂੰ ਲੈ ਇੱਕ ਆਹ ਬੱਕਰੀ ਤੇ ਇੱਕ ਉਹ ਬੱਕਰੀ, ਇਹਨਾਂ ਦੋਨਾਂ 'ਚ ਹੀ ਫਸਿਆ ਹੋਇਆ ਸੀ ਮੁਕਾਬਲਾ ਹਨਾ ਬਈ?
ਨੰਬਰ 154, ਤੀਜਾ ਨੰਬਰ ਜੀ। ਲਓ ਜੀ ਆਹ ਰਹਿ ਗਿਆ ਮੁਕਾਬਲਾ ਜਿਹੜਾ ਫਸਿਆ ਹੋਇਆ ਸੀ ਕਾਫੀ ਟਾਈਮ ਤੋਂ ਪੇਚ, ਉਹੀ ਬੱਕਰੀਆਂ ਆਈਆਂ, ਇਹਨਾਂ ਦਾ ਮੁਕਾਬਲਾ ਸੀਗਾ।
154। ਇਹਨਾਂ ਦਾ ਫਸਿਆ ਹੋਇਆ ਸੀ ਬਈ।
ਟੋਕਨ ਦਿਖਾਓ ਕਿੰਨੇ ਕਿੰਨੇ
ਲਾਈਨਾਂ 'ਚ ਦੇਖਦੇ ਆ ਬਈ ਪਹਿਲੇ ਦੂਜੇ ਤੇ ਕਿਹੜੀ ਆਉਂਦੀ ਆ ਬੱਕਰੀ।
ਤੁਹਾਨੂੰ ਕਿਹੜੀ ਲੱਗਦੀ ਸੀ ਪਹਿਲੇ ਨੰਬਰ ਤੇ ਦੱਸਿਓ ਉਹਨਾਂ ਚੋਂ। ਕੋਈ ਲਾਲ ਕਹਿ ਰਿਹਾ, ਕੋਈ ਕਾਲੀ ਕਹਿ ਰਿਹਾ।
ਦੱਸੋ ਬਈ ਕਿਹੜੀ ਆਊ?
ਪਹਿਲੇ ਨੰਬਰ ਤੇ ਟੋਕਨ ਨੰਬਰ 100, ਦੋਨਾਂ ਦਾ 100 ਹੀ ਆ, 156, ਦੂਜੇ ਨੰਬਰ ਤੇ 167।
ਆ ਦੂਜੇ ਨੰਬਰ ਤੇ ਆ ਗਈ ਬਈ ਸੋਨੂ ਵਾਲੀ, ਤੇ ਆ ਕਰੀ ਆ ਇਹਨੂੰ ਬੱਕਰੀ। ਲੈ ਆ ਪਹਿਲੇ ਨੰਬਰ ਵਾਲੀ ਆ ਬਈ ਬੱਕਰੀ, ਇਹ ਆ ਗਈ ਪਹਿਲੇ ਨੰਬਰ ਤੇ। ਕਿੰਨੇ ਦੰਦ ਸੀ? 6 6 ਦੰਦ ਸੀ ਬੱਕਰੀਆਂ ਪਹਿਲੇ ਨੰਬਰ ਵਾਲੀ ਆ। ਮੁਬਾਰਕਾਂ ਦੇ ਦਿਓ ਬਾਈ ਬਾਈ ਨੂੰ ਕਮੈਂਟਾਂ ਦੇ ਵਿੱਚ, ਸੋਨੂ ਨੂੰ ਵੀ ਦੇ ਦਿਓ, ਇਹ ਦੂਜੇ ਨੰਬਰ ਤੇ ਆ ਗਈ।
ਕੁਲਵੀਰ ਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਪਿੰਡ ਕਿਹੜਾ ਸੀ ਕੁਲਵੀਰ ਬਾਈ?
ਚੌਹਾਨ ਕੇ ਕਲਾਂ ਵੀਰੇ।
ਚਹਾਨ ਕੇ ਕਲਾਂ ਵਧਾਈਆਂ ਬਾਈ
ਕਲਾ ਦਾ ਵੀਰ ਕੁਲਵੀਰ ਸਿੰਘ ਜ਼ਿਲ੍ਹਾ
ਵਧਾਈਆਂ ਸੋਨੂ ਬਸ ਠੀਕ ਆ, ਦੂਜੇ ਨੰਬਰ ਤੇ ਆ ਗਈ ਬਾਈ ਸੂਈ ਹੋਈ ਬੱਕਰੀ ਸੀ ਇਹ ਵੀ, ਇਹ 6 ਦੰਦ ਦੀ ਸੀ ਇਹ ਵੀ।
ਰੱਬ ਸਾਹਿਬ ਨੂੰ ਵਧਾਏ ਬਾਈ। ਛੇ ਦੰਦ। ਇਹ ਪਹਿਲਾਂ ਵੀ ਜਿੱਦੀ ਰਹੀ ਸੰਗਰੂਰ।
ਪਹਿਲਾਂ?
ਇਹ ਪਹਿਲਾਂ ਵੀ ਜਿੱਦੇ ਦੀ ਇਹ ਮਤਲਬ ਖੀਰਿਆਂ 'ਚ ਪੈਣ ਲੱਗੇ ਉਸ ਦਿਨ ਤੋਂ ਜਿੱਦੀ ਰਹੇ ਆ।
ਅੱਛਾ ਠੀਕ ਆ।
ਹਾਂਜੀ ਹਾਂਜੀ ਇਹਦਾ ਸਾਰੀਆਂ ਰੱਬ ਦੇ ਹੁਣ ਰਾਣੀਆਂ ਨੇ ਆਪਾਂ ਰਾਣੀ ਰੱਖਦੇ ਆ।